ਅਸੀਂ ਕੀ ਕਰੀਏ ਹੁਣ?
ਕੋਈ ਬੰਦਾ ਨਹੀਂ ਆਪਣੇ ਵੀ ਤੇਰੇ ਕੱਪੜੇ ਆਏ ਜਾਣ ਉਹਦੇ ਦੱਸ।
ਹੁਣ ਆ ਬੰਦਾ ਸੀ, ਇਹਦੇ ਵਾਲੇ ਵੀ ਨਹੀਂ ਲੋਟ ਆਉਂਦੇ ਤੇਰੇ।
ਮੇਰੇ ਵਾਲੀ ਪੈਂਟ ਪਾ ਲਾ ਔਖੀ ਸੌਖੀ।
ਨੀਵੇਂ ਨਹੀਂ ਰਹਿੰਦੇ ਹੈਗੇ। ਥੋੜਾ ਜਿਹਾ ਸਹੀ ਆਉਂਦੀ ਹੈ ਜਮਾ, ਥੋੜਾ ਜਿਹਾ ਲੱਕ ਲੂਜ਼ ਆ ਪ੍ਰਦੀਪ ਵਾਲੀ ਪੈਂਟ ਦਾ।
ਉਹ ਦੇ ਦੇਣਾ ਇਹਨੂੰ ਜਿਹੜੀ ਮੇਰੀ ਉਹ ਪੈਂਟ ਸੀ ਥੱਲੋਂ ਭੀੜੀ, ਉਹ ਆਜੂ ਇਹਦੇ।
ਉਹ ਤਾਂ ਬੁਰੀ ਲੱਗਦੀ ਆ, ਹੁਣ ਕੌਣ ਪਾਉਂਦਾ?
ਨਾ, ਇਹ ਜਲੂਸ ਕਢਾਉਣਾ ਵਿਚਾਰੇ ਦਾ।
ਪੀਪਣੀਆਂ ਪੈਂਟਾਂ ਕੌਣ ਪਾਉਂਦਾ ਹੁਣ? ਉੱਤਮ।
ਫਾਰਮਲ ਦੇ ਦੇ ਇਹਨੂੰ।
ਫਾਰਮਲ ਨਹੀਂ ਆਉਣੀ।
ਤਾਂ ਦੇ ਦੇ, ਪਾ ਕੇ ਵਗ ਜੂਗਾ।
ਇਹਨੂੰ ਸਮਾਵਾਂਗੇ।
ਬੈਲ ਬਾਟਮ।
ਸ਼ਰਟ ਤਾਂ ਪਈ ਆ ਮੇਰੇ ਕੋਲ, ਪੈਂਟ ਦੇਖ ਲੈਂਦੇ।
ਸਮਾਉਣੇ ਸੀ ਹੁਣ, ਪਹਿਲੀ ਸਮਾਉਣੇ ਸੀ ਆਪਾਂ, ਗੌਰ ਹੀ ਨਹੀਂ ਕਰੀ ਇਹਦੀ।
ਬੈਲ ਬਾਟਮ ਵਾਲੀ ਸਵਾਉਂਗਾ।
ਆਏ ਤਾਂ ਪਤਾ ਹੀ ਨਹੀਂ ਸਕਿਆ ਤੇ ਵਿਆਹ 'ਚ।
ਬਣਿਆ ਬਣਾਇਆ ਕੋਈ ਲਿਆ ਦਿੰਦੇ ਨੂੰ ਪੈਂਟ ਲੈ ਆਉਂਦੀ ਬਣੀ ਬਣਾਈ।
ਬੈਲ ਬਾਟਮ ਵਾਲੀ ਸਵਾਉਂਗਾ।
ਹੋਰ ਇਹਦੇ ਸੋਹਣੀ ਲੱਗੂਗੀ।
ਹਰਸ਼ ਵਾਲੀ ਚੋਂ ਕੋਈ ਵੀ ਨਹੀਂ ਆਉਣੀ ਤੇਰੇ ਇੰਨੀਆਂ ਪੈਂਟਾਂ ਪਈਆਂ
ਹਰਸ਼ ਦਾ ਇੰਨਾ ਕੁ ਤਾਂ ਲੱਕ ਆ ਉਹਦੇ ਤੇ, ਉਹਦੀ ਪੈਂਟ ਕਿੱਥੋਂ ਆਜੂ?
ਨਾ ਵਿੱਚ ਖੁੱਲੀਆਂ ਵੀ ਨੇ ਇਹਦੀਆਂ, ਖੁੱਲੀਆਂ ਪੈਂਟਾਂ ਨੇ ਉਹ ਕਰਾਦਾ ਕਾਲੀ ਜੀਨ ਦੀ ਨਵੀਂ ਪੈਂਟ
ਉਹ ਵੀ ਨਹੀਂ ਆਉਣੀ ਹੈ।
ਇਹਦੇ ਪਤਾ ਕੀ ਹੈ ਦੀ,
ਲਿਆਂਦੀ। ਹੂੰ।
ਇਹਦੀਆਂ ਉਹ ਤਾਂ ਟੈਟ ਨੇ ਉਹ ਮੇਰੇ ਤਾਂ ਬਸ
ਇਹਦੇ ਆ ਪਾਟਾਂ ਤੋਂ ਟੈਟ ਹੋ ਰਿਹਾ ਕੰਮ।
ਉਹ ਤਾਂ ਗਗਨ ਐਡੀ ਖੁੱਲੀ ਐ, ਉਹ ਖੁੱਲੀ ਲਿਆਇਆ ਸੀ।
ਲੱਤਾਂ ਤੇ ਆਉਣਗੇ ਇੱਥੇ ਤਾਂ।
ਚੱਲ ਕੱਢ ਕੇ ਦਿਖਾ ਦੇ, ਆਉਂਦੀ ਹੈ ਪਾ ਕੇ ਦੇਖ ਲੂਗਾ।
ਪੀੜੀ ਕਰਾਉਣ ਵਾਲੀ ਐ, ਪੀੜੀ ਦੇ ਬਾਰੇ ਨੇ ਨੀ ਉਹ ਪਾਈ ਉਹਨੇ।
ਜਿਹੜੀ ਉੱਥੋਂ ਲਿਆਂਦੀ ਫਲੈਟ ਜੀ ਇੱਕ।
ਉੱਤਮ।
ਨਾ ਨਾ, ਉਹ ਤਾਂ ਮੋੜੇ ਸੀ।
ਉੱਤਮ, ਔਖਾ ਕੱਪੜਿਆਂ ਬਿਨਾਂ।
ਨਾ ਤਾਂ ਬਲੱਡ ਲਿਆਂਦੀ ਸੀ ਜੀਨ ਦੀ
ਮੈਂ ਕੀ ਕਰਾਂ ਔਖਾ?
ਵਿਆਹ ਆਈ ਜਾਂਦੇ ਨੇ ਹੁਣ, ਤੇਰਾ ਤਾਂ ਬੁਰਾ ਹਾਲ ਹੀ ਹੈ ਜਮਾ।
ਪੈਂਟ ਕਾਲੀ।
ਚੁਗਲਾ ਜਾਂ ਲੋਅਰ ਪਾ ਕੇ
ਝੁਗਲਾ ਜਿਹਾ ਸਮਾ ਲਾ, ਉਹ ਕੋਈ ਐ ਸਿੱਧੀ ਪਾ ਕੇ ਵਗ ਗਿਆ ਲੋੜੀ ਨੀ ਖੱਬਾ
ਹੈਗਾ ਤਾਂ ਹੈਗਾ, ਇੱਕ ਲੈ ਕੇ ਤਾਂ ਆਇਆ ਇਹ ਚੁਗਲਾ ਜਿਹਾ।
ਨਾ। ਸਾਊਦੀ ਅਰਬ ਵਾਲਿਆਂ ਨੂੰ ਮੌਜ ਆ ਏ,
ਉਹ ਤਾਂ ਬਾਲੇ ਖੁੱਲਾ ਹੈ।
ਹਾਂ
ਸਾਊਦੀ ਅਰਬ ਵਾਲੇ ਸਿੱਧੀ ਇੱਕ ਲੰਮੇ ਹੀ ਪਾਉਂਦੇ ਨੇ ਝੁਗਲਾ ਜਿਹਾ ਬਸ।
ਉਹ ਤਾਂ ਬਾਲੇ ਖੁੱਲਾ, ਉਹ ਤਾਂ ਲੋਰ ਤੋਂ ਐ ਪਾ ਕੇ ਵਗ ਗਿਆ।
ਹਾਂ ਓਏ, ਉਹ ਵੀ ਮਹਿੰਗਾ ਕੱਪੜਾ ਹੁੰਦਾ ਉਹਨਾਂ ਦਾ, ਸਾਊਦੀ ਅਰਬ ਵਾਲਿਆਂ ਦਾ।
ਉਹ ਐ ਪੀੜਾ ਪੀੜਾ ਤਾਂ ਨਹੀਂ ਹੁੰਦਾ ਉਹ।
ਹਾਂ, ਇਹ ਉਹ ਪਤਲੇ ਨੇ ਭਾਈ, ਪਤਲੇ ਨੇ ਉਹ।
ਉੱਤਮ।
ਹਾਂ ਉੱਤਮ।
ਕਰਾਂ ਯਾਰ।
ਦੱਸ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਸਰਾਂ family ਤੇ। ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ?
ਹੁਣ ਦੱਸ ਵੀ ਤੂੰ ਤਾਂ ਵਿਆਹ ਜਾਣਾ ਸੀ ਹਨਾ?
ਤੇ ਅੱਜ ਤਰੀਕ ਕਿੰਨੀ ਹੋ ਗਈ?
ਜਾਣਾ ਸੀ ਨਹੀਂ ਜਾਊਂਗਾ।
29 30 30 ਹੋ ਗਈ ਅੱਜ।
30 ਤਰੀਕ ਹੋ ਗਈ ਅੱਜ, ਤਰੀਕ ਹੋ ਗਈ 30 ਤੇ ਸਵੇਰ ਦਾ ਹੋ ਗਿਆ ਟਾਈਮ।
ਕੀ ਹੈ, ਕਹਿੰਦਾ ਜਾਣਾ ਸੀ ਨਹੀਂ ਜਾਊਂਗਾ।
ਤੇ ਉੱਤਮ ਦਾ ਅੱਜ ਜਾਣਾ ਸੀ, ਸਾਡੇ ਗੁਆਂਢ ਚ ਸੀਗਾ।
ਉੱਤਮ ਦਾ ਵਿਆਹ ਹੈ ਨਾ ਕਹਿ ਦਿਓ ਕਿਤੇ।
ਉੱਤਮ ਦਾ ਵਿਆਹ ਨਹੀਂ ਹੈਗਾ, ਗੁਆਂਢ ਚ ਵਿਆਹ ਸੀਗਾ ਤੇ ਉੱਤਮ ਨੇ ਵਿਚਾਰੇ ਨੇ ਅੱਜ ਜਾਣਾ ਸੀ। ਤੇ ਉੱਤਮ
ਕੈਂਸਲ ਹੋ ਗਿਆ।
ਉੱਤਮ ਗੱਲ ਸੁਣ ਵੇ, ਉਹਦਾ ਨਵਾਂ ਲੋਅਰ ਤੇ ਹੁੱਡੀ ਲਿਆਂਦੀ ਆ ਹਰਸ਼ ਵਾਸਤੇ, ਉਹ ਪਾ ਜਾ ਤੂੰ।
ਕੋਲੇ ਹੈ ਨਹੀਂ ਕੱਪੜੇ, ਪੈਂਟਾਂ ਉੱਤਮ ਦੀਆਂ ਸੀਗੀਆਂ ਜਿਹੜੀਆਂ ਉਹ ਹੋ ਗਈਆਂ ਜੀ ਟਾਈਟ। ਤੇ ਹੁਣ ਪੰਗਾ ਪੈ ਰਿਹਾ, ਅੱਜ ਹੈਗੀ ਹੈ ਬਰਾਤ ਤੇ ਉੱਤਮ ਨੇ ਬਰਾਤ ਤੇ ਜਾਣਾ ਸੀ।
ਹੁੱਡੀ ਪਾ ਕੇ ਮੈਂ ਸਿਰੀ ਗੱਲ ਲਾ ਰੱਖੀ ਆ, ਹੁੱਡੀ ਕੌਣ ਬਣਾਉਂਦਾ?
ਹੁਣ ਮਾਹੌਲ ਖਰਾਬ ਹੋ ਰਿਹਾ।
ਗਗਨ, ਜਿਹੜੀ ਲੋਅਰ ਤੇ ਹੁੱਡੀ ਲਿਆਂਦੀ ਆ ਹਰਸ਼ ਵਾਸਤੇ, ਉਹਨਾਂ ਪਵਾ ਦੀ ਇਹਦੇ ਨਾਲ।
ਹਾਂ, ਨੀਲੀ ਨੀਲੀ ਹੁੱਡੀ ਕਾਲਾ ਲੋਅਰ ਪਾ ਕੇ ਫਿਰਦਾ, ਆਡੀ ਦਿਸੂਗਾ ਇਹ।
ਪਾ ਜਾ ਫਿਰ, ਕੀ ਹੁੰਦਾ, ਲੋਅਰ ਆ ਨਵਾਂ ਪੜਿਆ।
ਪਾਇਆ ਯਾਰ, ਦੇਖੀ ਜਾਊ, ਤੂੰ ਫੇਰ ਵੀ ਸੋਹਣਾ ਲੱਗੇਗਾ ਉੱਤਮ।
ਆਡੀ ਚਮਕ ਜੀ ਮਾਰੂ ਮੈਂ ਤਾਂ ਫਿਰ।
ਉੱਤਮ ਤੂੰ ਆਡੀ ਚਮਕ ਮਾਰੂਗਾ, ਤੂੰ ਫੇਰ ਵੀ ਸੋਹਣਾ ਲੱਗੇਗਾ।
ਇਹਦਾ ਵੀ ਔਖਾ ਹਨਾ ਕੰਮ ਦਾ।
ਬਈ ਸੋਹਣੇ ਜਵਾਕ ਸੋਹਣੇ ਲੱਗਦੇ ਹੁੰਦੇ ਨੇ।
ਨਹੀਂ, ਮੈਂ ਹੀ ਕਹਿੰਦੀ ਪਰਸਨੈਲਿਟੀ ਹੋਣੀ ਚਾਹੀਦੀ ਹੈ ਬੰਦੇ ਦੀ, ਰੰਗ ਰੂਪ ਦੀ ਗੱਲ ਨਹੀਂ ਹੁੰਦੀ।
ਕੱਪੜੇ ਵੀ ਵਧੀਆ ਹੋਣੇ ਚਾਹੀਦੇ ਆ।
ਮੇਰੇ ਵਾਲਾ ਇੱਕ ਆ ਜਾਊਗਾ, ਉਹ ਤੇਰੇ ਉਹ ਪਾ ਲਾ, ਉਹ ਆਜੂ।
ਉਹ ਸਾਰੇ ਟਰਾਈ ਕਰ ਲਏ ਤੁਹਾਡੇ, ਇੱਕ ਵੀ ਨਹੀਂ ਆਉਂਦਾ।
ਨਹੀਂ ਦੂਜਾ ਹਰਾ ਜਾ।
ਕਹਿੰਦੇ ਆਂਗੇ ਸ਼ਾਇਦ ਤੇਰੇ ਆ ਜੇ ਪੈਂਟ ਵੀ।
ਦੇ ਦੋ ਬਈ ਕੁਛ ਦੇ ਦੋ।
ਉਹਨਾਂ ਚ ਪਾ ਲਈ ਫਿਰ।
ਉਸ ਪਾਰ।
ਉਹ ਤੋਂ ਪਹਿਲਾਂ ਚੁਗਲਾ।
ਓ ਯਾਰ, ਤੁਸੀਂ ਟਾਈਮ ਨਾ ਲਾਓ ਯਾਰ, ਚੁਗਲਾ ਚੁਗਲਾ ਨਾ ਕਰੋ, ਮੈਂ ਹੋ ਯਾਰ।
ਐਡੀ ਛੇਤੀ ਕੌਣ ਆ ਉੱਥੇ? ਐਡੀ ਛੇਤੀ ਕੌਣ ਆ?
ਬਰਾਤੀ
ਹਾਏ, ਕੋਈ ਉੱਥੇ,
ਤਾਂ 9 ਹੀ ਵੱਜੇ ਨੇ।
ਤਿਆਰ ਹੋਈ ਜਾਂਦੇ ਨੇ ਪੁੱਤ।
ਹਾਏ, ਤਾਂ ਵਿਆਹ ਵਾਲਾ ਮੁੰਡਾ ਸੁੱਤਾ ਪਿਆ ਗਾ।
ਅੱਜ ਤਾਂ ਵੇਟਰ ਵੀ ਨਹੀਂ ਗਏ ਉੱਥੇ।
ਐਵੇਂ ਸੁੱਤਾ, ਮੂਵੀ ਵਾਲੇ ਤਾਂ ਆ ਗਏ।
ਵਿਆਹ ਵਾਲਾ- ਓਏ, ਉਹਦੇ ਪੋਜ ਬਣਦੇ ਹੋਣਗੇ ਆਨੰਦ ਕਾਰਜ।
ਅੱਜ ਤਾਂ ਵੇਟਰ ਵੀ ਨਹੀਂ ਗਏ ਹੋਣੇ।
ਤੁਮ ਦੇਖੀ।
ਮੈਂ ਜਮੀ ਜੀ ਨਹੀਂ ਕਰਦਾ ਵੀ।
ਕਹਿੰਦੇ ਮਤੀ ਆਉਣ ਵਾਲੀ ਹੋਊਗਾ। ਚੱਲ ਆ ਜਾ ਉੱਤਮ, ਆ ਜਾ।
ਡੋਰ ਚੜਾਉਣ ਨੂੰ ਡੋਰ ਕਰਨਾ ਮੈਂ।
ਲਓ ਜੀ, ਫਾਈਨਲੀ ਆਪਣੇ ਘਰੇ ਪੀਓਪੀ ਵਾਲੇ ਲੱਗ ਰਹੇ ਨੇ ਤੇ ਦਿਖਾਉਂਦੇ ਆ ਤੁਹਾਨੂੰ ਥੋੜਾ ਜਿਹਾ। ਘਰੇ ਆਪਣੇ ਪੀਓਪੀ ਹੋਣ ਲੱਗ ਗਈ। ਬਣ ਗਈ ਚਾय भैया? चाय बन गई? ऐसे करते, चल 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 चल। हाय, कितना खलारा। आज आ वाले कमरे में करोगे? आ लक्कड़ लुक्कड़ ऐसी।
ऐसी रहेगी, वो निकालेगा।
अच्छा डिजाइन बना देना कोई, फूल वाला तो बनाया नहीं आपने।
फूल बना है। फूल बनाए? हाँ।
इधर इधर बनाओगे?
हाँ, इसमें बनाएंगे फूल है।
ਉੱਤੇ ਹੀ ਬਣਾਇਆ ਇਹਨਾਂ ਨੇ।
ਇੱਕ ਰਸੋਈ ਰਹਿੰਦੀ ਹੈ ਨਾ, ਇਹ ਆ ਬਾਥਰੂਮ ਵੀ ਆ। ਦੇਖੋ ਗਾਇਸ, ਪੀਓਪੀ ਵਾਲੇ, ਪੀਓਪੀ ਹੋ ਗਈ ਸਾਡੇ। ਸੁੱਕੀ ਨਹੀਂ ਹੈਗੀ ਪਰ ਗਿੱਲੀ ਆ। ਅਰੇ ਡਿਜ਼ਾਈਨ ਜਿਹਾ ਇਹ ਦੀਨਾ ਨਹੀਂ, ਸੁੱਕ ਕੇ ਦਿਸੂਗਾ। ਆਏ ਉੱਪਰ ਦੇਖ ਕੇ ਆਈ, ਉੱਪਰ ਬਾਲੀ ਸੋਹਣੀ ਬਣਾਈ ਹੈ ਉੱਤੋਂ। ਸਾਰੇ ਗੋਲ ਜਿਹੇ। ਠੀਕ ਹੈ, ਚੱਲ ਚੱਲ। ਆ ਦੇਖੋ ਜੀ ਗਾਇਸ, ਉੱਪਰਲਾ ਪੋਰਸ਼ਨ ਆ ਇਹ। ਉੱਪਰਲੇ ਪੋਰਸ਼ਨ ਦੇ ਵਿੱਚ ਆ ਹੈਗੀ ਆਪਣੇ ਲੌਬੀ। ਇਹ ਹੈਗਾ ਲੌਬੀ ਦਾ ਡਿਜ਼ਾਈਨ। ਇਹ ਸੁੱਕਣ ਤੇ ਟਾਈਮ ਲੱਗੂਗਾ ਥੋੜਾ ਜਿਹਾ। ਉੱਪਰ ਆਪਣੇ ਕੰਪਲੀਟ ਹੋ ਗਿਆ ਤੇ ਤੁਸੀਂ ਦੇਖੋ ਖਲਾਰਾ ਗੰਦ ਕਿਵੇਂ ਪਾਇਆ ਕੰਧਾਂ ਤੇ, ਸ਼ੀਸ਼ਿਆਂ ਤੇ, ਇਹ ਤੇ ਲੱਕੜ ਵਾਲੇ ਤੇ, ਸ਼ੀਸ਼ੇ ਤੇ। ਇਹ ਸਾਰਾ ਸਾਫ਼ ਕਰਨਾ ਪਊਗਾ। ਇਹ ਇੱਧਰ ਵਾਲੇ ਰੂਮ ਤੇ, ਆਹ ਰੂਮ ਦਾ ਦੇਖੋ ਕਿੰਨਾ ਸੋਹਣਾ ਬਣਿਆ, ਫੁੱਲ ਵਾਲਾ ਫਲਾਵਰ ਜਿਹਾ। ਉਹ ਦੇ ਉਹ ਡਿਜ਼ਾਈਨ ਆ ਇਹ ਜਿਹੜਾ ਉਹ ਸੱਪ ਆ, ਉਹ ਛਾਪਾ ਜਿਹਾ ਕਰਿਆ, ਉਹ ਡਿਜ਼ਾਈਨ ਹੈ।
ਗੱਡੀਆਂ ਹੀ ਇਹਨਾਂ ਦੇ।
ਹਾਂ।
ਹਜੇ ਵੀ ਖੜੀਆਂ ਨੇ ਇਹ ਦੇਖੀ।
ਦੇਖਦੀ ਆ। ਆ ਹੈਗਾ ਬਾਥਰੂਮ ਵਾਲਾ। ਓਏ।
ਤੁਸੀਂ ਆਪ ਮਾਰਿਆ।
ਆ ਹੈਗਾ ਬੈੱਡਰੂਮ ਵਾਲਾ। ਹਜੇ ਦਿਸਣ ਨਹੀਂ ਲੱਗਿਆ ਸਮਾਰ ਕੇ।
ਹਾਈ ਨੇ ਫੋਨ ਰੱਖ
ਕਿਚਨ ਵਾਲਾ
ਬਣੇ ਨਾ।
ਆ ਹੈਗਾ ਕਿਚਨ ਵਾਲਾ ਬਾਈ। ਏਦਾਂ ਇਹਨਾਂ ਨੂੰ 4 ਕੁ ਦਿਨ ਹੀ ਹੋਏ ਨੇ। ਦੇਖੋ ਖਲਾਰਾ, ਹਾਏ ਕਿਵੇਂ ਸਾਫ਼ ਹੋਊਗਾ ਸਾਰਾ। ਓਏ ਉੱਤਮ।
ਜਿਵੇਂ ਹੁੰਦਾ ਹੁੰਦਾ ਹੱਥਾਂ ਨਾਲ।
ਜਿਵੇਂ ਹੁੰਦਾ ਹੁੰਦਾ ਹੱਥਾਂ ਨਾਲ। ਤੈਨੂੰ ਪਤਾ ਇੱਕ ਦਿਨ ਇੱਥੇ ਸੱਪ ਦਾ ਬੱਚਾ ਸੀਗਾ।
ਕਿੱਥੇ?
ਇੱਥੇ ਸੀ, ਭਾਈਆਂ ਨੇ ਮਾਰਿਆ ਸੀ। ਛੋਟਾ ਜਿਹਾ ਕੌਡੀ ਵਾਲਾ ਸੱਪ ਇੱਥੇ ਸੀ ਇੱਟ ਥੱਲੇ।
ਉਹ ਕਿੱਥੇ?
ਹੋਊਗਾ ਬਾਥਰੂਮ 'ਚ ਮਿਲਿਆ ਸੀ ਵੀਰੇ ਨੂੰ।
ਕਿਹੜੇ ਵੀਰੇ ਨੂੰ?
ਹਰਸ਼ ਵੀਰੇ ਨੂੰ।
ਕਿੱਥੋਂ? ਉਹ ਨਹੀਂ, ਉਹ ਨਹੀਂ ਸੀ, ਆਹ ਸੀ।
ਬਾਥਰੂਮ 'ਚ। ਦੇਖਦੇ ਗਾਇਸ ਆਪਾਂ।
ਉੱਤੇ ਤਾਂ ਕੀ ਦੀਦਾ ਨਹੀਂ ਕੁਛ ਵੀ ਪੁੱਤ।
ਸਾਰਾ ਦੀਂਦਾ।
ਆ ਜਾ, ਮੈਂ ਤਾਂ ਚੱਲੀ ਆ।
ਉਹ ਟੈਂਟ ਲਾ ਲਏ, ਆਜੋ।
ਮੈਂ ਨਹੀਂ, ਉੱਤੇ ਹੈ ਨਹੀਂ ਕੁਛ ਵੀ। ਆ ਜਾ, ਅਸੀਂ ਰਾਤ ਦੇਖ ਕੇ ਗਏ ਆ। ਆ ਜਾ ਚੱਲੀਏ। ਆ ਲਾ ਕੇ ਆਈ ਗੇਟ ਪੁੱਤਰੀ, ਗੇਟ ਲਾ ਕੇ ਆਈ। ਥੋੜਾ ਟਾਈਮ ਲੱਗੂ ਬਈ ਸੁੱਕਣ ਤੇ। ਦੱਸਿਓ ਕਿਵੇਂ ਲੱਗੀ ਹੈ ਤੁਹਾਨੂੰ ਪੀਓਪੀ ਸਾਡੀ। ਆ ਪਤਾ ਕਿੱਦਾਂ ਦਾ ਸ਼ੀਸ਼ਾ ਇਹ? ਇਹ ਸ਼ਿੰਕ ਲੱਗੂਗਾ ਇਹਨੂੰ ਇੱਥੋਂ, ਇਹ ਅੰਦਰ ਸ਼ੀਸ਼ਾ, ਉਹ ਅੰਦਰ ਏਦਾਂ। ਦੇਖੋ ਕਿੰਨਾ ਖਲਾਰਾ ਪਾ ਰੱਖਿਆ। ਆਇਆ ਓਏ ਉੱਤਮ, ਸਾਰਾ ਸਾਫ਼ ਕਰੂਗਾ ਇਹ, ਹੈ ਨਾ ਉੱਤਮ? ਆਇਆ ਪੁੱਤ। ਆਹ ਦੇਖੋ ਟੇਬਲ ਟੂਬਲ ਜੀ ਕਿਵੇਂ ਭਰੇ ਪਏ ਨੇ ਸਾਰੇ ਕਲੀ ਨਾਲ। ਬਹੁਤ ਖਲਾਰਾ ਹੈ, ਬਹੁਤ ਖਲਾਰਾ। ਆ ਛੇਤੀ ਸੁੱਕ ਜੂਗਾ ਕਿਉਂਕਿ ਇੱਧਰ ਧੁੱਪ ਪੈਂਦੀ ਹੈਗੀ। ਆਇਆ ਚੱਲੀਏ। ਕਿਵੇਂ ਲੱਗੀ ਪੀਓਪੀ ਉੱਤਮ ਤੈਨੂੰ?
ਮੈਂ ਤਾਂ ਰੋਜ਼ ਹੀ ਆ ਗਿਆ।
ਰੋਜ਼ ਹੀ ਆ ਕੇ ਦੇਖਦਾ ਆਪਾਂ, ਅਸੀਂ ਵੀ ਰੋਜ਼ ਹੀ ਦੇਖਦੇ ਆ। ਅੱਜ ਹੋ ਜਾਊਗਾ ਭਈਆ? ਕੱਲ ਹੋ ਜਾਏਗਾ। ਦੀਪਕ ਕਿਸਕਾ ਨਾਮ ਹੈ? ਮੇਰਾ। ਤੁਮ
ਉੱਠ ਗਏ।
ਇਹ ਤੈਨੂੰ ਬੁਲਾਈ ਜਾਂਦੇ ਆ ਵਿਆਹ ਵਾਲੇ। ਲਓ ਜੀ, ਸਾਡੇ ਗੁਆਂਢੀਆਂ ਦੀ ਬਰਾਤ ਦੇਖ ਲਓ।
ਹਾਂ ਹਾਂ, ਫਿਰਦਾ ਮੂਵੀ ਵਾਲਾ ਜਹਾਜ਼, ਮੂਵੀ ਵਾਲਾ ਜਹਾਜ਼
ਕੌਣ ਆ? ਦੇਖੋ ਜੀ, ਮੇਲਣਾ ਨੱਚਦੀਆਂ ਬਰਾਤੀ, ਬਰਾਤੀਆਂ ਦੀਆਂ ਮੇਲਣਾ ਨੱਚਦੀਆਂ। ਲਓ ਜੀ, ਅਸੀਂ ਕੋਠੇ ਤੇ ਖੜ ਕੇ ਦੇਖਣ ਆਏ ਸੀ ਬਰਾਤ ਬਾਈ। ਬਰਾਤ ਦੇਖ ਕੇ ਹੁਣ ਅਸੀਂ ਚੱਲਦੇ ਆਂ।
ਮਾਮਾ ਦੀ ਗਿਆ ਮੈਂ ਚਾਹ ਗਿਆ ਹਿੰਮਤ ਕਰਕੇ ਇਹ ਕਿਹੜਾ
ਮਤੀ ਕਹਿੰਦਾ ਉਹ ਆਂਟੀ ਹੁਣੀਆਂ ਨੇ ਆਪਣੇ ਘਰ ਦੇਖੋ। ਕਿਊਟੀ ਪਾਈ ਘਰ ਆਪਣਾ, ਕਿਊਟੀ ਪਾਈ।
ਲੋ ਸਮਝਦੀ ਆਈਆਂ ਹਨਾ ਬਰਾਤ ਚੜਾਉਣ। ਉਹ ਆਪਣੇ ਪਿੰਡਾਂ 'ਚ ਜਿਵੇਂ ਆ ਜਾਂਦੇ ਨੇ ਇੱਥੇ ਨੀ ਨਾ।
ਹੱਲੇ
ਇਹਦੇ ਸਾਰਾ ਆ ਗਿਆ, ਉਹ ਤੇ ਚੜਿਆ ਨੀ ਕੁੜੇ।
ਨਹੀਂ, ਉਹ ਤੇ ਆ ਬੜਾ ਉਹ ਆ ਉੱਚੀਆਂ ਨੇ।
ਨਾ ਚੜ ਗਈ।
ਕੌਣ?
ਮੈਂ ਵੀ ਵਿਆਹ ਤੇ ਜਾਣਾ।
ਗਾਇਸ, ਉੱਤਮ ਨੇ ਵਿਆਹ।
ਵਿਆਹ ਤੇ ਜਾਣਾ, ਵਿਆਹ ਤੇ ਜਾਣਾ।
ਗਾਇਸ, ਹਾਂ ਹਾਂ, ਨਾ ਬਸ ਦੁੱਧ ਬਾਅਦ ਉਧਰ ਹੀ ਵਗ ਜਾਣਗੇ।
ਮੈਂ ਵੀ ਜਾਣਾ।
ਵਿਆਹ ਦਿਖਾਤਾ ਤੁਹਾਨੂੰ, ਮੇਲਣਾ ਥੋੜੀਆਂ ਜੀ ਸੀ ਪਰ ਨੱਚਦੀਆਂ ਦਿਖਾਤੀਆਂ।
ਦਿੱਲੀ ਤਾਂ ਫੇਰ ਵੀ ਆਉਂਦੀ।
ਲਓ ਜੀ, ਆਪਾਂ ਸਾਰੇ ਜਣੇ ਚੱਲੇ ਆ। ਸਾਰੇ ਜਣੇ ਨਹੀਂ, ਹਜੇ ਦੋ ਮੈਂਬਰ ਸਾਡੇ ਘਰੇ ਰਹਿ ਗਏ। ਉੱਤਮ, ਤੇਰਾ ਹੱਥ ਅੰਗੂਠਾ ਨਾ ਮੂਹਰੇ ਕਰ ਕੈਮਰੇ ਦੇ, ਸਹੀ ਕਰ। ਆਪਾਂ ਚੱਲੇ ਆ ਜੀ ਉਹ ਲੈਣ, ਬਸਤਰ ਲੈਣ ਉੱਤਮ ਦੇ।
ਕੀ ਲੈਣ? ਉੱਤਮ
ਬਸਤਰ,
ਬਸਤਰ।
ਦੇ ਵਸਤਰ ਲੈਣ।
ਉੱਤਮ ਦੇ ਕੱਪੜੇ ਲੈਣ।
ਕੱਪੜੇ ਕਹਿ ਦੇਣਾ।
ਉੱਤਮ ਨੇ ਜਾਣਾ ਸੀ ਅੱਜ ਵਿਆਹ, ਵਿਚਾਰੇ ਕੋਲੇ ਕੋਈ ਕੱਪੜਾ ਨਹੀਂ ਸੀ, ਪੈਂਟ ਇਹਦੇ ਆਈ ਨਹੀਂ ਜਿਹੜੀ ਇੱਕ ਹੈਗੀ ਸੀ।
ਇੰਨੇ ਨੇ।
ਉੱਤਮ ਦਾ ਵਿਆਹ ਹੋ ਗਿਆ ਕੈਂਸਲ, ਹੁਣ ਆਪਾਂ ਚੱਲੇ ਆ ਕੱਪੜੇ ਲੈਣ।
ਉੱਤਮ ਦਾ ਵਿਆਹ ਹੋ ਗਿਆ।
ਉੱਤਮ ਦਾ ਵਿਆਹ ਕੈਂਸਲ ਹੋ ਗਿਆ, ਮਤਲਬ ਉੱਤਮ ਦੇ ਵਿਆਹ ਤੇ ਜਾਣਾ
ਉੱਤਮ ਦਾ ਵਿਆਹ ਤੇ ਜਾਣਾ।
ਉੱਤਮ।
ਕੈਂਸਲ ਹੋ ਗਿਆ।
ਉੱਤਮ ਦਾ ਵਿਆਹ ਨਹੀਂ ਕੈਂਸਲ ਹੋਇਆ।
ਤੁਮ ਦਾ ਵਿਆਹ ਹੀ ਹੋ ਗਿਆ ਫਿਰ।
ਉੱਤਮ ਦਾ ਤਾਂ ਹਜੇ ਟਾਈਮ ਚ ਲੱਗੂਗਾ, ਕਰਾਂਗੇ ਉਦੋਂ, ਉਦੋਂ ਸਾਰਿਆਂ ਨੂੰ ਬੁਲਾਵਾਂਗੇ। ਤੇ ਹੁਣ ਆਪਾਂ ਚੱਲੇ ਆ ਜੀ ਮਾਂ।
ਹੈਂ ਓਏ,
ਹਾਂ,
ਕਿਹੜੇ ਨੇ ਇਹ? ਨਹੀਂ ਯਾਰ, ਇਹ ਸੋਹਣਾ ਨਹੀਂ।
ਉਹ ਵਾਲਾ ਜੀ।
ਆਹ ਦਿਖਾਈ, ਚੱਲ ਇਹਨਾਂ ਕੀ ਦਿਖਾ ਦੇ, ਕੋਈ ਗੱਲ ਨਹੀਂ।
ਆਹ ਦੇਖ ਲਓ ਜੀ, ਆਹੀ ਬਹੁਤ ਘੈਂਟ ਹੈ ਜੀ।
ਮੈਨੂੰ ਤਾਂ ਆਹ ਫੜਾਤਾ ਹੈਗਾ ਕਲਰ ਹੈਗੇ।
ਆ ਦੀ ਨੂੰ ਫੜਾ, ਦੀ ਨੂੰ ਫੜਾ ਦੋ।
ਹਾਂ ਫੜਿਓ ਨਾ ਯਾਰ, ਰੰਗ ਬੜਾ ਥੱਲੇ ਹੋਰ ਆ ਗਿਆ।
ਕੋਈ ਨਹੀਂ, ਟਰਾਈ ਕਰਕੇ ਦੇਖੋ ਜੀ, ਆਪਾਂ ਕਲਰ ਕੁਲਰ ਹੋਰ ਦੇ ਦਾਂਗੇ।
ਟਰਾਈ ਤਾਂ ਕਰੋ।
ਉਹ ਡਬਲ ਐਕਸ, ਇਹ ਡਬਲ ਐਕਸਲ ਹੈ, 3 ਐਕਸਲ ਆਊ।
ਆਊਗਾ ਜੀ।
ਮੇਰੇ ਤੋਂ ਭਾਰੀ ਹੈ ਘਰੇ ਵਾਸਤੇ
ਅੱਛਾ, ਪੱਲੀ ਤਰੀ ਲੈਣਾ ਜੀ?
4XL ਬਾਜ਼ਾਰ ਤੋਂ
4XL ਆਊਗਾ,
ਆਊਗਾ ਜੀ।
ਹੈਂ।
4XL।
ਤੁਸੀਂ ਆਹ ਲਓ ਜੀ, ਨਾਲੇ ਦਾ ਸੌਫਟ।
ਨਾ, ਆਹੀ ਕੱਪੜੇ ਚ ਦਿਖਾ ਦੇ ਵੀਰੇ।
ਕੱਲਾ ਜ਼ਿੱਪਰ ਲੈਣਾ ਹੀ ਆ?
ਟਰੈਕ ਸੂਟ ਹੀ ਲੈਣਾ।
ਹਾਂ, ਕੱਲਾ ਜਿੱਪਰ।
ਇਹਦਾ ਟਰੈਕ ਸੂਟ ਆ ਜੀ ਫਿਰ, ਜ਼ਿੱਪਰ ਉਧਰਲੀ ਸਾਈਡ ਆ।
ਹਾਂ, ਇਹ ਟਰੈਕ ਸੂਟ ਨੇ ਸਾਰੇ।
ਹਾਂ, ਇਹ ਸਾਰੇ ਟਰੈਕ ਸੂਟ ਆ ਜੀ।
ਓਹੋ,
ਕੋਈ ਨਹੀਂ, ਉਧਰੋਂ ਦਿਖਾ ਨਹੀਂ ਮਿਲ ਜਾਣਗੇ।
ਚੱਲ ਦਿਖਾ ਦੇ।
ਆ ਜੀ।
4XL trick ਦਾ ਪੰਗਾ ਪਿਆ।
ਐਕਸਲ ਦਾ ਹੈ ਉਹ।
ਇੰਨੇ ਆ ਜਾਂਦਾ, ਉਹਦੇ ਵਾਸਤੇ ਵੀ ਲੈਣੀ ਵਾਲਾ।
ਚਲੋ
ਕਿੱਧਰ ਹੈ?
ਕੋਟ ਜੇ ਆਹ ਪਈਆਂ ਨੇ ਕੋਟੀਆਂ, ਸਵੈਟਰ ਦੇਖੀ।
ਆਹ
ਹਾਂ,
ਛੋਟੇ ਨੇ।
ਵੱਡੇ ਵੀ ਹੋਣਗੇ। ਆਹ ਕੋਟੀਆਂ, ਜਾਮਣੀ ਕੋਟੀ ਨਹੀਂ ਪਈ ਜਿਹੜੀ।
ਆਹ ਵਾਲੀ।
ਹਾਂ, ਇਹ ਕਿਵੇਂ ਆ? ਪ੍ਰਾਈਸ ਦੇਖੀ। ਠੀਕ ਆ।
ਕਿੰਨਾ? ਸਾਰੀਆਂ ਕਿੰਨੀਆਂ ਨੇ ਤੁਹਾਡੀਆਂ?
ਹਾਂ, ਆਹ ਉੱਪਰ ਵੀ ਪਈਆਂ ਨੇ। ਆਹ ਕਿੰਨੀ ਸੋਹਣੀ ਆਹ ਵਾਲੀ।
ਹਾਂ।
ਇਹ ਕੀ ਚੀਜ਼ ਆ ਦੇਖੀ? ਗੋਲ ਗਲੇ ਵਾਲੀ ਹੋਈ।
ਜੀਨਾ ਜੂਨਾ ਪਾਉਣਾ ਹਨਾ।
ਹੂੰ ਹੂੰ।
ਇਹ ਕਿੰਨੀ ਲਾਈਟ weight ਆ, ਇਹ ਕਿੰਨੀ ਲਾਈਟ weight ਆ।
ਨਿੱਕੀਆਂ ਨਿੱਕੀਆਂ ਫੋਟੋਆਂ ਨਿੱਕੀਆਂ ਨਿੱਕੀਆਂ ਨੇ। ਆ ਦੇਖਿਆ ਬਲੈਕ ਕਲਰ ਦੇ ਮੈਂ ਹੁਣ
ਖੋਲ ਕੇ ਤਾਂ ਦੇਖ ਲੈਂਦੀ, ਕੀ ਪਤਾ ਸਟ੍ਰੈਚੇਬਲ ਹੋਵੇ।
ਆ ਮੇਰੇ ਹੱਥ 'ਚ ਉਹ ਹੈ ਦੋ
ਮੈਨੂੰ ਫੜਾ ਲੈ। ਇਹ ਸਵੈਟਰ ਨੇ, ਇਹ ਕਿੰਨੀਆਂ ਸੋਹਣੀਆਂ ਨੇ ਇਹ।
ਜੈਕਟ ਨੇ।
ਹੈਂ?
ਇਹ ਛੋੜ ਜੈਕਟਾਂ ਨੇ ਵੀ।
ਹਾਂ, ਪ੍ਰਾਈਸ ਦੇਖੀ ਕਿੰਨਾ ਇਹਨਾਂ ਦਾ?
ਪ੍ਰਾਈਸ ਤਾਂ ਜਿਹਦਾ ਨਹੀਂ।
ਠੀਕ ਆ, ਇਹਦੀ ਪ੍ਰਾਈਸ ਵੀ 1999 ਲਿਖਿਆ ਹੋਇਆ, ਇਹ 'ਚ 50% ਡਿਸਕਾਊਂਟ ਹੋ ਜੂਗੀ।
ਕਿੰਨੇ ਦੀ ਹੋ ਗਈ ਇਹ? ਆਹਾ, ਇਹਨਾਂ ਨਾਲੋਂ ਇਹ ਠੀਕ ਆ ਹਨਾ।
ਹਾਂ, ਲਾਈਟ weight ਆ। ਉਹਨੂੰ ਪੁੱਛੀ, ਉਹਨੂੰ ਕੁੜੀ ਨੂੰ ਬੁਲਾ।
ਪਾ ਕੇ ਦੇਖ ਲਾ।
ਮੈਂ ਪਾ ਕੇ ਦੇਖਾਂ?
ਹਾਂ।
ਲੈ ਫੜ।
ਹਨਾ।
ਇਹਦਾ ਸਾਈਜ਼ ਵੀ ਹੋਊਗਾ ਇਹਦੇ ਚ।
ਹਾਂ, ਹੋਊਗਾ।
ਇਹ ਵੀਰੇ ਦੁਕਾਨ ਵਾਲਾ, ਦੁਕਾਨ ਵਾਲੇ ਵੀਰੇ,
ਹੂੰ।
ਹਾਂਜੀ,
ਇਹ ਚ ਵੱਡਾ ਸਾਈਜ਼ ਹੈਗਾ?
ਦੇ ਦਨੇ ਜੀ,
ਇਹਦੇ ਡਿਸਕਾਊਂਟ ਕਿੰਨੇ ਪਰਸੈਂਟ ਦੇ ਦੋ ਹੈਗੇ ਨੇ ਇਹਦੇ?
ਦੇ ਦਨੇ।
ਕਲਰ ਕਿੰਨਾ ਸੋਹਣਾ ਦੀਦੀ।
ਇਹ ਵੀ ਆ ਕੀ ਹੈ ਵੀਰੇ? ਵਾਈਟ ਜੀ ਵੀ ਜੈਕਟ ਆ, ਇਹ ਵੀ ਕੱਢਿਓ।
ਹਾਂਜੀ। ਲਓ ਮੈਡਮ, ਇਹ ਸਾਈਜ਼ ਤੁਹਾਡੇ ਬਿਲਕੁਲ ਸਹੀ ਆ ਜੂਗਾ।
ਇਹ ਤਾਂ ਕੋਟੀ ਆ, ਜੈਕਟ ਚਾਹੀਦੀ ਹੈ ਸਾਨੂੰ।
ਕੋਟੀ ਕੋਟੀ ਹੈ ਤਾਂ ਆਹ ਜਾਕਟ ਹੈ ਜੀ, ਜਾਕਟ ਦੇ ਦਿੰਦੇ ਆ ਮੈਡਮ।
ਇਹ ਆਹ ਨਹੀਂ, ਨਾਲੇ ਐ ਨਹੀਂ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ।
ਆਹ ਸੌਫਟ ਬਹੁਤ ਆ।
ਕਿੰਨੀ ਉਹ ਕੁੜੀਆਂ
ਆ ਪਈਆਂ ਨੇ ਵੀਰੇ, ਇਹਨਾਂ 'ਚ ਦੇਖ ਲਓ ਸਾਈਜ਼।
ਦੇਣਾ ਦੇਣਾ ਜੀ।
ਆਹ ਹੇਠਾਂ ਇਹ ਪਈਆਂ ਵੀ।
ਹਾਂ, ਆਹ ਜੈਕਟਾਂ ਦੇਖਦੇ। ਆਹ ਕਲਰ 'ਚ ਨਹੀਂ ਸੀਗਾ ਜਿਹੜਾ ਆ ਨੀਚੇ, ਆਹ ਕਲਰ 'ਚ। ਇਹ
ਹਲੋ ਮੈਡਮ,
ਆਹ ਉੱਪਰ ਪਈਆਂ ਤਾਂ ਹੈਗੀਆਂ।
ਨਾ ਪਿੰਕ ਕਲਰ ਨਹੀਂ, ਉਹ ਕਲਰ 'ਚ ਚਾਹੀਦਾ ਸਾਨੂੰ।
ਇਹਦੇ ਵਿੱਚ ਹੀ
ਹਾਂ ਹਾਂ, ਇਹ ਦਿਖਾ ਦਿਓ। ਹਾਂ,
ਹਾਂ।
ਆ ਲਓ, ਆ ਜਮਾ ਸੈੱਟ ਆ ਜੂਗਾ।
ਇਹਨਾਂ ਦੇ ਸਾਈਜ਼ ਦੀ
ਹਾਂ, ਆਊਗਾ ਜੀ, ਫੁੱਲ ਸਾਈਜ਼ ਆ।
ਪਾ ਕੇ ਦੇਖੀਏ ਕਿ ਮੈਂ ਪਾ ਕੇ ਦੇਖਾਂ?
ਸ਼ਾਰਟ ਹੈ ਕਿ ਇਹ ਕਿਵੇਂ ਲੌਂਗ?
ਕਿਵੇਂ ਜੀ?
ਤੂੰ ਪਾ ਕੇ ਦੇਖ।
ਪਾ ਕੇ ਦੇਖ ਲਓ।
ਬੰਦ ਕਰ ਤਾ ਫੋਨ।
ਨਾ ਚੱਲੀ ਜਾਂਦਾ। ਲੈ ਵੀਰੇ, ਮੈਂ ਖੋਲੂੰ। ਕੋਈ
ਕੋਈ ਨਹੀਂ, ਲਓ ਜੀ।
ਆਹ ਲਾ ਦੇ।
ਵਿਚਾਰੀਆਂ ਆਪ ਟਰਾਈ ਕਰੀ ਜਾਂਦੀਆਂ ਕਿੱਧਰ ਗਈਆਂ।
ਕੋਈ ਨਹੀਂ, ਮੈਂ ਦਿਸੀ ਨਹੀਂ ਭੈਣ।
ਮੈਂ ਉਧਰ ਸੀਗੀ ਇਹਨਾਂ ਨਾਲ, ਉਹ ਦੂਸਰੇ ਸੀਗੇ ਸਰ ਸੀਗੇ।
ਅਸੀਂ ਦੇਖਦੇ ਤਾਂ ਹੋਰ ਕੁਛ ਸੀ, ਪਰ ਇੱਥੇ ਦੇਖਣ ਲੱਗ ਗਏ।
ਚਲੋ ਕੋਈ ਨਹੀਂ।
ਆਹ ਲਾ ਕੇ।
ਚਾਹ ਪਾਣੀ ਲਓਗੇ ਜੀ?
ਨਹੀਂ ਨਹੀਂ ਵੀਰੇ,
ਚਾਹ?
ਆ ਮੈਨੂੰ ਦੇ ਦੋ ਮੈਮ।
ਬਸ thank you.
ਠੀਕ ਹੈ ਜੀ।
ਹਾਂ, ਬਹੁਤ ਸੋਹਣੀ ਲੱਗਦੀ ਹੈ ਨਾ।
ਮੇਰੇ ਤਾਂ ਉੱਥੇ ਹੈ ਨਾ।
ਹਾਂ ਹਾਂ, ਦੇਖ ਲਓ ਜੀ।
ਇੱਧਰ ਵੀ ਆ ਮੈਮ, ਆ ਸੀ ਇੱਧਰ।
ਨੇੜੇ ਵੀ ਹੈਗਾ ਇੱਧਰ ਦੇਖ।
ਇਹ ਤੋਂ ਬੜਾ ਸਾਈਜ਼ ਹੋਊਗਾ, ਇੱਕ ਨੰਬਰ ਵੱਡਾ।
ਨੇੜੇ ਹੀ ਦੇਖ ਲੈਂਦੇ ਆ, ਦੂਰ ਕੰਮ।
ਫੁੱਲ ਸਾਈਜ਼ ਆਈ, ਡਬਲ ਐਕਸਲ ਹੈ।
2XL ਦਿੱਤਾ ਉਹ।
3XL।
2XL ਆ, ਦੇਖ ਲੈਂਦੇ ਆ।
ਦੇਖਿਆ।
3 ਤਾਂ ਦੇਖ ਲੈ ਜੇ ਆਇਆ ਤਾਂ ਮੇਰੇ
ਆ ਤੁਹਾਡਾ ਸੀਗਾ, ਮੈਂ ਇੱਥੇ ਰੱਖ ਗਈ।
ਕੋਈ ਨਾ।
ਹਾਂ, ਇਹ ਸੋਹਣੀ ਹੈ ਜੀ।
ਕਿੰਨੀ ਸੋਹਣੀ ਚੀਜ਼ ਬਣੀ ਹੋਈ ਹੈ। ਕਿੰਨੀ ਸੋਹਣੀ ਚੀਜ਼ ਬਣੀ ਹੈ, ਇਹਦੇ ਨਾਲ ਤਾਂ ਕਿਤੇ ਸੋਹਣਾ ਲੱਗਦਾ ਹੈ ਨਾ।
ਹੂੰ।
ਇਹਦੇ ਨਾਲ ਕਿਤੇ ਸੋਹਣਾ ਲੱਗਦਾ।
ਫੁੱਲ ਸਾਈਜ਼ ਆਈ।
ਇਹ ਤੋਂ
ਫੁੱਲ ਸਾਈਜ਼ ਆਈ, 2XL।
ਹੈ ਨਹੀਂ ਇਹ ਤੋਂ ਵੱਡਾ।
ਐਦੂ ਵੱਡਾ ਨਹੀਂ ਆਉਂਦਾ ਜੀ।
ਆਹੀ ਦੇਖ ਲੈ ਪਾ ਕੇ ਤੂੰ।
ਮੈਂ ਪਾ ਕੇ
ਹੈਂ, ਸਹੀ ਆ।
ਹਨਾ।
ਹੂੰ।
ਇਹ ਫਿਰ ਕਿੰਨਾ ਸੋਹਣਾ ਕਲਰ ਹੈ ਹਨਾ।
ਹੂੰ। ਇਹ ਸੇਮ ਸਾਈਜ਼ ਦੇ ਦੋ ਹੈਗੇ ਆ। ਹਾਂ,
ਬਹੁਤ ਸੋਹਣਾ।
ਲਾ ਲਾ।
ਮੈਂ ਇੱਧਰ ਕਸਟਮਰ ਆਈ ਜਾਂਦਾ ਕਸਟਮਰ। ਗੱਲ ਤਾਂ ਇੱਕੋ ਹੀ ਪਾਈ ਆ।
ਪਾ ਕੇ ਤਾਂ ਦੇਖ।
ਟੋਪੀ ਉਤਰੀ ਹੋਗੀ ਬਈ, ਟੋਪੀ ਉਤਰੀ ਹੋਈ ਆ।
ਪਾ ਕੇ ਦੇਖ।
ਨਹੀਂ ਨਹੀਂ, ਉਤਰਦਾ ਨਹੀਂ। ਆ ਦੇਖੋ, ਟਰਾਈ ਕਰਿਓ।
ਆ ਦੇ, ਹੁਣ ਪਾ ਕੇ ਦੇਖ। ਠੀਕ ਆ।
ਉਹੀ ਵਧੀਆ ਲੱਗੀ। ਨਹੀਂ ਨਹੀਂ, ਹੋਰ ਅਸੀਂ ਚੈੱਕ ਕਰਕੇ ਆਏ ਸੀ ਕਿੱਥੇ।
ਆ ਲਈ, ਆ ਲਈ।
ਉਹੀ ਦਵਾ ਦਿੰਦੇ।
ਨਾ ਉਹ ਆਇਆ ਦੇਖ।
ਚੇਂਜ ਕਰਕੇ। ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਜੀ।
ਆ ਵੀ ਸੋਹਣਾ ਹੋਵੇ ਵੀ।
ਹਾਂ,
ਹਾਂਜੀ ਹਾਂਜੀ, ਇਹ ਵੀ ਵਧੀਆ ਜੀ।
ਹੈ।
ਇਹ ਤਾਂ ਐਂ ਜਿੱਪਾ ਬੰਦਾ ਖੋਲ ਲੈਂਦਾ ਗਾ ਹਨਾ।
ਆਹ ਬਹੁਤ ਘੈਂਟ ਹੈ ਜੀ, ਲਾਈਟ weight ਆ ਜੀ ਨਾਲੇ।
ਸਾਰੀ ਜੱਪ ਹਾਂ।
ਹਾਂ।
ਇਹ ਲਾਈਟ weight ਆ ਨਾਲੇ, ਵਧੀਆ ਹੈਗਾ ਜੀ।
ਉਹ ਆਰਟੀਕਲ ਠੀਕ ਲੱਗਿਆ ਮੈਨੂੰ।
ਇਹ ਦੇਖ ਲੈਂਦੇ।
ਆਹ ਲੈ ਲਓ ਫਿਰ।
ਉਹ ਦੂਸਰੇ ਸਟੱਫ 'ਚ ਆ ਵੀ ਵਧੀਆ ਹੈਗਾ ਜੀ।
ਗ੍ਰੇ ਜਾਂਦਾ।
ਨਹੀਂ, ਇਹ 'ਚ ਕਲਰ ਹੈਗਾ, ਬਲੈਕ ਹੈਗਾ, ਗ੍ਰੀਨ ਹੈਗਾ ਜੀ।
ਬਲੈਕ ਕਿਹੜਾ?
ਆਹ ਪਿਆ ਜੀ ਬਲੈਕ।
ਇਹ ਕਾਟਨ ਦੇ ਤੇ ਇੱਕ ਤਾਂ ਬੋਰ ਆ ਜਾਂਦੀ ਹੈ ਵੀਰੇ।
ਨਹੀਂ, ਬੁਰਦੀ ਦਾ ਗਰੰਟੀ ਜੇ ਬੁਰ ਆ ਗਈ।
ਇਹੋ ਜਿਹੀ ਚੀਜ਼ ਦੇ ਦੇ ਯਾਰ ਕੋਈ।
ਬੁਰ ਨਹੀਂ ਆਉਂਦਾ ਜੀ।
ਉਹ ਕੱਪੜਾ ਸੋਹਣਾ, ਉਹ ਲਾਈਟ weight ਕੱਪੜਾ ਗਾ।
ਉਹ ਆ ਸਾਰਿਆਂ ਨਾਲ ਵਧੀਆ ਵਾਲਾ ਹੀ ਹੈ ਜੀ, ਐਡੀਡਾਸ ਦਾ ਜੀ।
ਹੋਰ।